ਤਰੰਤਰ ਨੇ ਵਿਚ ਟ੍ਰਾਂਸਪੋਰਟ ਐਸੋਸੀਏਸ਼ਨ ਵੱਲੋਂ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਬਾਲ ਸੁਰੱਖਿਆ ਵਿਕਾਸ ਅਫਸਰ ਰਜੇਸ਼ ਕੁਮਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਇਸ ਮੌਕੇ ਡਰਾਈਵਰਾਂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਕਿਹਾ ਕਿ ਅਸੀਂ ਸਕੂਲੀ ਬੈਨਾ ਚੁਲਾ ਕੇ ਆਪਣਾ ਪਰਿਵਾਰ ਪਾਲ ਰਹੇ ਹਾਂ ਅਸੀਂ ਕਾਨੂੰਨ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਹੋਏ ਰੋਜੀ ਰੋਟੀ ਕਮਾ ਰਹੇ ਹਾਂ ਪਰ ਪਿਛਲੇ ਕੁਝ ਦਿਨਾਂ ਤੋਂ ਟ੍ਰੈਫਿਕ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਸਾਡੀਆਂ ਗੱਡੀਆਂ ਨੂੰ ਧੱਕੇ ਨਾਲ ਬੰਦ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਹਨ ਜੋ ਕਿ ਬਹੁਤ ਹੀ ਨਿੰਦਨਯੋਗ ਗੱਲ ਹੈ ਉਹਨਾਂ ਨੇ ਕਿਹਾ ਕਿ ਅੱਜ ਦੇ ਨੌਜਵਾਨ ਨਸ਼ਿਆ ਦੇ ਦਰਿਆ ਵਿੱਚ ਫਸ ਆਪਣੀ ਜ਼ਿੰਦਗੀ ਨੂੰ ਖਤਮ ਕਰ ਰਹੇ ਹਨ ਉਸ ਦਾ ਕਾਰਨ ਕੋਈ ਹੋਰ ਨਹੀਂ ਬਲਕਿ ਰੋਜ਼ਗਾਰ ਹੈ ਜੋ ਕਿ ਪੰਜਾਬ ਦੇ ਵਿੱਚ ਰੋਜ਼ਗਾਰ ਲਈ ਲੋਕ ਦਰਦ-ਦਰਦੀਆਂ ਠੋਕਰਾ ਖਾ ਰਹੇ ਹਨ ਅਤੇ ਅਗਰ ਜੋ ਨੌਜਵਾਨ ਵਿਅਕਤੀ ਸਕੂਲੀ ਵੈਨਾਂ ਗੱਡੀਆਂ ਚੁਲਾ ਕੇ ਆਪਣਾ ਕਾਰੋਬਾਰ ਚਲਾ ਰਹੇ ਹਨ ਉਹ ਵੀ ਸਰਕਾਰ ਨੂੰ ਦੁੱਖਦਾ ਹੈ ਉਹਨਾਂ ਨੇ ਕਿਹਾ ਕਿ ਅਗਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਡਰਾਈਵਰਾਂ ਨੂੰ ਤੰਗ ਪਰੇਸ਼ਾਨ ਕਰਨਾ ਬੰਦ ਨਾ ਕੀਤਾ ਗਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਵੱਡੇ ਪੱਧਰ ਤੇ ਸੰਘਰਸ਼ ਲਿਖਿਆ ਜਾਵੇਗਾ ਜਿਸ ਦਾ ਜ਼ਿੰਮੇਵਾਰ ਸਿੱਧਾ ਜ਼ਿਲ੍ਹਾ ਪ੍ਰਸ਼ਾਸਨ ਹੋਵੇਗਾ। ਜਨਾ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਪੂਰੀ ਸੰਗਤ ਨੂੰ ਔਰ ਪੂਰੇ ਪੰਜਾਬ ਨੂੰ ਫਤਿਹ ਬਣਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ ਜਿਲ੍ਹਾ ਪ੍ਰਧਾਨ ਜੋ ਅੱਜ ਜੋ ਸਾਡੇ ਟਰਾਂਸਪੋਰਟ ਸਕੂਟ ਟਰਾਂਸਪੋਰਟ ਆ ਉਹਨਾਂ ਦੀ ਹਮਾਇਤ ਤੇ ਆਏ ਮੇਰੇ ਨਾਲ ਸਾਡੇ ਪ੍ਰਧਾਨ ਸਾਹਿਬ ਠੀਖੀਵਰ ਤੋਂ ਰਜਿੰਦਰ ਜੀ ਇਹ ਵੀ ਪਹੁੰਚੇ ਨੇ ਔਰ ਵੀ ਸਾਡੇ ਸਾਥੀ ਇੱਥੇ ਪਹੁੰਚੇ ਨੇ। ਏ ਅੱਜ ਦਾ ਅੱਜ ਦਾ ਵਿਸ਼ਾ ਸਾਡਾ ਇਹ ਹੈ ਕਿ ਜਿਹੜਾ ਸਕੂਟ ਟ੍ਰਾਂਸਪੋਰਟ ਦੇ ਧੱਕਾ ਹੋ ਰਿਹਾ ਇਹਨੂੰ ਰੋਕਣ ਵਾਸਤੇ ਅਸੀਂ ਅੱਜ ਇਹ ਰੋਸ ਮਾਰਚ ਕਰ ਰਹੇ ਹਾਂ ਸਰਕਾਰ ਨੂੰ ਅਸੀਂ ਪਹਿਲਾਂ ਜਾ ਕੇ ਡੀਸੀ ਸਾਹਿਬ ਨੂੰ ਦੱਸੂਕੇ ਹਾਂ ਡੀਸੀ ਸਾਹਿਬ ਨੇ ਸਾਡੇ ਨਾਲ ਕੋਈ ਸੁਣਵਾਈ ਨਹੀਂ ਕੀਤੀ ਫਿਰ ਜਿਹੜਾ ਤੇਜੇਸ਼ ਕੁਮਾਰ ਜੀ ਆਏ ਨੇ ਕੋਈ ਅਫਸਰ ਅਧਿਕਾਰੀ ਬਾਲ ਸਿਹਤ ਵਿਭਾਗ ਦੇ ਉਹਨਾਂ ਦੀ ਬਦਸਲੂਕੀਆਂ ਦੇ ਕਾਰਨ ਇਹਨਾਂ ਨੂੰ ਅੱਜ ਮਜਬੂਰ ਇਹ ਜਲਸਾ ਜਾਂ ਕੱਜ ਰੋਸ ਮਾਰਚ ਕਰਨਾ ਪਿਆ ਇਸ ਕਰਕੇ ਅਸੀਂ ਇਹ ਰੋਸ ਮਾਰਚ ਕਰ ਰਹੇ ਹਾਂ ਬਾਕੀ ਅਸੀਂ ਅਗਲਾ ਪ੍ਰੋਗਰਾਮ ਜਿਹੜਾ ਤੁਹਾਡੇ ਮਾਦਰ ਵਾਲੇ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਆਉਣ ਵਾਲੀਆਂ 2027 ਦੇ ਚੋਣਾਂ ਇਹ ਜਿਹੜਾ ਇੱਥੇ ਅਧਿਕਾਰੀ ਨੇ ਭਾਜਪਾ ਦੇ ਏਜੰਟ ਇਹ ਭਾਜਪਾ ਦੇ ਏਜੰਟ ਜਿਹੜੇ ਆਉਣ ਵਾਲੀਆਂ ਸਰਕਾਰ ਚੋਣਾਂ ਨੂੰ ਤੁਹਾਡੇ ਕੋਲੋਂ ਕਢਾਉਣਗੇ ਕਿਉਂਕਿ ਇਹਨਾਂ ਨੇ ਉਹਨਾਂ ਦਾ ਕੰਮ ਕਰਨਾ ਹੈ ਸਰਕਾਰ ਦਾ ਨਹੀਂ ਸਰਕਾਰ ਜਿਹੜਾ ਉਹ ਖੋਇਆ ਜਾ ਰਿਹਾ ਹੈ ਸਰਕਾਰ ਨੂੰ ਸੁੱਤੀ ਪਈ ਨੂੰ ਪਤਾ ਨਹੀਂ ਸਰਕਾਰ ਕੰਨਾਂ ਤੋਂ ਬੋਲੀ ਹੈ ਤੁਹਾਡੀ ਮੇਨ ਗੱਲ ਇਹ ਹੈ ਕਿ ਟ੍ਰਾਂਸਪੋਰਟ ਅਧਿਕਾਰੀ ਨੇ ਪ੍ਰਸ਼ਾਸਨ ਵਾਲੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਇਥੋਂ ਬਦਲਿਆ ਜਾਵੇ ਤੇ ਸਰਕਾਰ ਜਿਹੜੀ ਸਾਡੀਆਂ ਗੱਲਾਂ ਸੁਣੇ ਸਰਕਾਰ ਸਾਡਾਂ ਚੁਣ ਕੇ ਭੇਜੀ ਹੈ ਸਰਕਾਰ ਸਾਡੀਆਂ ਵੋਟਾਂ ਨਾਲ ਬਣੀ ਹੈ ਅਸੀਂ ਇਹਨਾਂ ਨੂੰ ਉੱਤੇ ਭੇਜਿਆ ਇਹ ਨਹੀਂ ਕੋਤੇ ਜਾ ਕੇ ਗੁੰਗੇ ਬੋਲੇ ਬਣ ਜਾ ਥੱਲੇ ਅਧਿਕਾਰੀ ਭਾਜਪਾ ਦੇ ਏਜੰਟਾਂ ਕੇ ਸਾਡਾ ਘਣਕਰਜਨ ਗਰੀਬਾਂ ਦਾ ਸਾਨੂੰ ਭਗਵੰਤ ਮਾਨ ਜੀ ਨੇ ਵਾਦਾ ਕੀਤਾ ਸੀ ਕਿ ਤੁਹਾਨੂੰ ਰੁਜ਼ਗਾਰ ਦਿਆਂਗੇ ਪਰ ਅਸੀਂ ਜਿਹੜਾ ਆਪਣਾ ਘਰ ਦਾ ਰੁਜ਼ਗਾਰ ਲੈ ਕੇ ਬੈਠੇ ਸਾਡਾ ਉਹ ਵੀ ਖੋਇਆ ਜਾ ਰਿਹਾ ਹੈ ਤੁਹਾਨੂੰ ਲੱਗਦਾ ਕਿ ਟਰਾਂਸਪੋਰਟ ਜਿਹੜਾ ਆ ਕਰਨ ਮੰਤਰੀ ਇੱਥੇ ਐਸੇ ਜ਼ਿਲ੍ਹੇ ਦਾ ਐਸੇ ਇੱਥੇ ਹੀ ਜਾਣਾ ਸਭੇ ਥੱਕਾ ਹੋ ਰਿਹਾ ਕੀ ਕਹਿਣਾ ਤੁਹਾਡਾ ਮੈਂ ਇਹ ਗੱਲ ਆ ਰਜੇਸ਼ ਕੁਮਾਰ ਨੂੰ ਕਿਹਾ ਸੀ ਰਜੇਸ਼ ਕੁਮਾਰ ਨੂੰ ਅਸੀਂ ਕਿਹਾ ਸੀ ਕਿ ਤੁਸੀਂ ਐਸੇ ਜ਼ਿਲ੍ਹੇ ਦੇ ਵਿੱਚ ਬਾਕੀ ਜ਼ਿਲ੍ਹੇ ਰਜੇਸ਼ ਕੁਮਾਰ ਕਹਿੰਦਾ ਅਸੀਂ ਕੰਮ ਕਰਨ ਆਏ ਆ ਅਸੀਂ ਰਜੇਸ਼ ਕੁਮਾਰ ਕਹਿੰਦਾ ਅਸੀਂ ਬੰਦ ਕਰਨਾ ਹੈ ਬੰਦ ਕਰਨੇ ਆ ਅਸੀਂ ਕਹਾਂ ਅਸੀਂ ਮੰਤਰੀਆਂ ਕੋਲ ਪਹੁੰਚਾਂਗੇ ਅਸੀਂ ਸਰਕਾਰ ਨੂੰ ਦੱਸਾਂਗੇ ਉਹ ਕਹਿੰਦਾ ਜਿੱਥੇ ਮਰਜੀ ਮੇਰੀ ਡਿਊਟੀ ਹੈ ਤੇ ਮੈਂ ਆਪਣੀ ਡਿਊਟੀ ਨਿਭਾਉਣ ਆਇਆ ਪਰ ਡਿਊਟੀ ਨਿਭਾ ਜਿੱਥੇ ਸੱਚ ਹੈ ਸੱਚ ਕਰ ਜਿੱਥੇ ਝੂਠ ਹੈ ਉਹਨੂੰ ਝੂਠ ਕਹਿ ਔਰ ਧੱਕਾ ਨਹੀਂ ਬਾਦਸਲੂਕੀ ਨਹੀਂ ਲੋਕਾਂ ਨੂੰ ਨੌਕਰੀਆਂ ਦੀ ਥਾਂ ਤੇ ਤਿਹਾਰੀਆਂ ਨਹੀਂ ਕਰਾਉਣ ਵਾਸਤੇ ਆਇਆ ਜਦਕਿ ਇਹਦੀ ਬਿਲਡਿੰਗ ਹੈ ਕਿ ਤੁਸੀਂ ਤਿਹਾਰੀਆਂ ਕਰੋ ਡਰਾਈਵਰੀ ਛੱਡ ਦਿਓ ਹੁਣ ਇੱਕ ਡਰਾਈਵਰ ਜਿਹੜਾ ਉਹ ਤਿਹਾਰੀ ਕਰਨ ਜੋਗਾ ਹੈ ਡਰਾਈਵਰ ਨੂੰ ਜਿਹੜੇ ਹੱਥ ਦਿਆ ਪਈ ਸੁਕੀਆ ਕੰਮ ਕਰਨ ਦੇ ਉਹ ਹੀ ਕਰ ਸਕਦਾ ਤੁਸੀਂ ਪੱਤਰਕਾਰ ਹੋ ਤੁਸੀਂ ਪੱਤਰਕਾਰੀ ਕਰ ਸਕਦੇ ਧਿਆੜੀ ਨਹੀਂ ਕਰ ਸਕਦੇ ਇਹ ਜਿਸ ਤਰ੍ਹਾਂ ਮੋਦੀ ਨੇ ਕਿਹਾ ਸੀ ਪੜਿਆ ਲਿਖਿਆ ਨੂੰ ਤੇ ਭਾਈ ਪਕੌੜੇ ਤਰੋਂ ਉਹ ਡਾਇਲੋਗ ਸਾਡੇ ਨਾਲ ਜੈਸ਼ ਕੁਮਾਰ ਨੇ ਬੋਲਿਆ ਜਿਹਦੇ ਵਿਰੁੱਧ ਅਸੀਂ ਰੋਜ਼ ਪ੍ਰਦਰਸ਼ਨ ਕਰ ਰਹੇ ਹਾਂ ਇਹ ਰੋਜ਼ ਮਰਚ ਅਜਦਾ ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਸਾਡੀ ਸੁਣਵਾਈ ਨਹੀਂ ਹੁੰਦੀ ਤੁਹਾਡੇ ਮਾਦਰਮ ਸਰਕਾਰ ਸਾਡੀ ਜਾਗਦੀ ਨਹੀਂ ਸੁੱਤੀ ਪਈ ਤੇ ਪਰ ਅਸੀਂ ਅਗਲਾ ਸੰਘਰਸ਼ ਹੋਰ ਤਿੱਖਾ ਕਰਨਾ ਹੈ ਸੋ ਮੇਰੀ ਬੇਨਤੀ ਹੈ ਤੁਹਾਡੇ ਮਾਧਮ ਤੁਹਾਡਾ ਬਹੁਤ ਬਹੁਤ ਧੰਨ ਧੰਨਵਾਦ ਜੀ ਆਇਆਂ ਤੁਹਾਨੂੰ ਕਹਿੰਦੇ ਆ ਤੁਸੀਂ ਸਾਡੀ ਸੁਣੀ ਹਾਂਜੀ ਕੀ ਗੱਲ ਬਾਤ ਹੈ ਅੱਜ ਤੁਸੀਂ ਸਾਰੇ ਜਣੇ ਇਕੱਠੇ ਹੋਏ ਹਾਂਜੀ ਮੈਂ ਜੀ ਕਬਲਜੀਤ ਸਿੰਘ ਜੱੱਬੇ ਤੋਂ ਵੀ ਜੇ ਸਾਰੇ ਜਿੰਨੇ ਜੁਨੀਆ ਨ ਆਈਆਂ ਵਾ ਜਿੰਨੇ ਆਏ ਆ ਮੇਰੇ ਵੀਰ ਸਾਰੇ ਸਾਰੇ ਇਸੇ ਮਤਲਬ ਲਈ ਆਏ ਆ ਕਿ ਆਪਣੇ ਜਿੱਦਾਂ ਕੀ ਇਹਨੇ ਅਫਸਰ ਸਾਹਿਬ ਆਏ ਨੇ ਇਹ ਆਪਣੀਆਂ ਗੱਡੀਆਂ ਬੰਦ ਕਰਨ ਕਿਉਂਕਿ ਜਿਵੇਂ ਕਿ ਟੈਕਸ ਪਾਸਿੰਗ ਜਿਵੇਂ ਵੀ ਬਾਹਰ ਦੀਆਂ ਸਰਕਾਰਾਂ ਕੋਈ ਨਹੀਂ ਟੈਕਸ ਲੈਂਦੀ ਗੱਡੀ ਤੋਂ ਕਿਸੇ ਵੀ ਗੱਡੀ ਤੋਂ ਕੋਈ ਟੈਕਸ ਨਹੀਂ ਲਿਆ ਜਾਂਦਾ ਜਿਵੇਂ ਕਿ ਹਰਿਆਣਾ ਸਰਕਾਰ ਆ ਇਹ ਸਾਨੂੰ ਹੁਣ ਟੈਕਸ ਪਾਸਿੰਗ ਕਹਿ ਰਹੇ ਨੇ ਹਰ ਇੱਕ ਚੀਜ਼ ਅਸੀਂ ਪੂਰੀ ਕਰਦੇ ਆ ਉਹਦੇ ਵਿੱਚ ਕੀ ਆ ਉਹ ਬੱਚਿਆਂ ਦੇ ਉੱਤੇ ਭਾਰ ਪਊਗਾ ਜੀ ਉਹ ਬੱਚਿਆਂ ਦੇ ਭਾਰ ਪੈਣ ਨਾਲ ਕੀ ਆ ਵੀ ਪੇਅਰਸ ਕੋ ਨਹੀਂ ਪੈਸੇ ਦਿੱਤੇ ਜਾਣੇ ਇਹਨੇ ਜਿੱਦਾਂ ਕਿ ਪਰ 2000 ਰੁਪਇਆ ਪਰ ਬੱਚਾ ਕਰਦੇ ਆਂਗੇ ਅਸੀਂ ਖਰਚਾ ਵਧਾ ਦੇਾਂਗੇ ਉਹ ਮੁੜ ਕੇ ਘਰਾਂ ਤੇ ਪਊਗਾ ਸਾਰੇ ਬੱਚਿਆਂ ਦੇ ਮਤਲਬ ਬਹੁਤ ਔਖਾ ਹੋ ਜੂ ਉਹਨਾਂ ਵਾਸਤੇ ਹੁਣ ਇਹ ਵੀ ਡਰਾਈਵਰਾਂ ਵਾਸਤੇ ਦੇ ਵੀ ਬੱਚੇ ਆ ਪਰਿਵਾਰ ਆ ਉਹ ਕਿੱਥੇ ਚੱਲ ਜਣ ਪਰਿਵਾਰ ਨੂੰ ਤੇ ਇਹਨਾਂ ਕਦੀ ਵੀ ਨਹੀਂ ਸੋਚਿਆ ਡਰਾਈਵਰ ਦੇ ਪਰਿਵਾਰ ਨੂੰ ਕਦੀ ਨਹੀਂ ਸੋਚਦੇ ਇਹਨਾਂ ਦੇ ਬੱਚੇ ਕਿੱਥੋਂ ਪੜਨਗੇ ਕਿਦਾਂ ਖਰਚਾ ਕੱਢਾਂਗੇ ਅਸੀਂ ਇਸ ਕਰਕੇ ਸਰਕਾਰ ਨੂੰ ਅਪੀਲ ਕਰਦੇ ਆ ਵੀ ਇਹ ਜਿਹੜੀਆਂ ਨੀਤੀਆਂ ਤੋਂ ਆਏ ਹੋਏ ਬੰਦ ਕਰਤੀਆਂ ਜਾਣ ਤੇ ਡਰਾਈਵਰਾਂ ਦੇ ਹੱਕਾਂ ਦੇ ਵਿੱਚ ਇਹਨਾਂ ਦੇ ਗੱਲ ਲੱਗਦਾ ਜਾਵਾ ਪੂਰਾ ਸਾਥ ਤੋ ਜਿਹੜੇ ਏ ਰਿਕਸ਼ੀਆਂ ਤੇ ਵੀ ਅਜਗਾ ਬਜਟ ਹੋਈ ਫਿਰਦੇ ਆ ਇਹ ਚੀਜ਼ ਤੋਂ ਬਹੁਤ ਹੀ ਵੇਖੋ ਉਹ ਜੀ ਉਹ ਸਰਕਾਰ ਨੂੰ ਇਹ ਚੀਜ਼ ਨਜ਼ਰ ਚ ਲਿਆਉਣੀ ਚਾਹੀਦੀ ਆ ਇਹ ਰਸਕੇ ਚ ਬੱਚਾ ਜਿਵੇਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵਾ ਕਿ ਸਰਕਾਰ ਨੂੰ ਵੀ ਇਹ ਵੀ ਗਲਤ ਆ ਜਿਹੜੀ ਚੀਜ਼ ਗਲਤ ਆ ਅਸੀਂ ਉਹ ਗੱਲ ਕਵਾਂਗੇ ਕਿ ਜਿਹੜਾ ਬੰਦਾ ਹੱਕ ਆ ਜਿੱਦਾਂ ਕਿ ਡਰਾਈਵਰ ਲੈਂਦਾ ਬੰਦਾ ਵੀ ਸਾਡੀਆਂ ਹੁਣ ਗੱਡੀਆਂ ਲਈਆਂ ਇੰਨੇ ਚਿਰਦੀਆਂ ਅਸੀਂ ਅਸੀਂ ਕਰਜ਼ੇ ਚੁੱਕ ਚੁੱਕ ਲਈਆਂ ਕਿਸ਼ਤਾਂ ਲੌਂਡ ਆ ਸਾਡਾ ਤੇ ਕੋਈ ਇਦਾਂ ਕ ਸੁਣੀ ਸੁਣਾਈ ਨਹੀਂ ਹੋ ਰਹੀ ਇਸ ਕਰਕੇ ਜਿਹੜਾ ਅਫਸਰ ਸਾਹਿਬ ਆਏ ਆ ਇਹਨਾਂ ਬਾਰੇ ਗਲਤ ਆਏ ਪਰ ਪ੍ਰਸ਼ਾਸਨ ਤੋਂ ਬਾਅਦ ਵੀ ਤੁਹਾਡੀ ਕੋਈ ਸੁਣਵਾਈ ਨਹੀਂ ਹ ਰੋਡ ਜੰਮ ਤੇ ਆਵਾਂ ਕਿ ਸਾਨੂੰ ਮਜਬੂਰ ਨ ਕਰਨਾ ਪਊਗਾ ਉਹਨਾਂ ਵੱਲੋਂ ਜਿਹੜੇ ਡਰਾਈਵਰਾਂ ਨੇ ਟੈਕਸ ਚੜਾਇਆ ਸੀ ਉਹ ਤਾਂ ਲਾਗੀ ਅਜੇ ਤੱਕ ਅਜੇ ਤੱਕ ਕੋਈ ਮਾਫੀ ਨਹੀਂ ਹੋਇਆ ਉਲਟਾ ਉਹਨਾਂ ਨੇ ਸਾਡੇ ਜੁਰਮਾਨੇ ਪਾ ਕੇ ਸਾਨੂੰ ਇਹ ਲਿਖਣ ਮਜਬੂਰ ਕਰਤਾ ਤੇ ਜਦ ਕਿ ਜਿਵੇਂ ਕਿ ਹਰਿਆਣਾ ਸਰਕਾਰ ਆ ਉਹ ਇੱਕ ਵੀ ਟੈਕਸ ਨਹੀਂ ਲੈ ਰਹੀ ਗੱਡੀਆਂ ਦਾ ਕੀ ਕਹ ਲਓ ਸਰਕਾਰ ਨਹੀਂ ਚਲਾ ਰਹੀ ਸਾਰਾ ਕੁਝ ਚੱਲ ਰਿਹਾ ਜੀ ਕਿਉਂਕਿ ਪੰਜਾਬ ਸਰਕਾਰ ਤੇ ਸਾਰਾ ਕੁਝ ਲਾਗੂ ਕਰਤਾ ਜੀ ਇਹ ਨਹੀਂ ਚਾਹੀਦਾ ਜੀ ਹਰ ਕਮਾਚਲ ਸਰਕਾਰ ਤੁਸੀਂ ਵਹਿੰਦੇ ਜੋ ਸਾਰੇ ਥਾਂ ਵਹਿੰਦੇ ਜੋ ਕਿਤੇ ਨਹੀਂ ਹੈਗਾ ਸਿਰਫ ਇਹ ਪੰਜਾਬ ਸਰਕਾਰ ਨੇ ਹੀ ਸਾਡੇ ਤੇ ਲਾਗੂ ਕੀਤਾ ਇਹ ਡਰਾਈਵਰਾਂ ਦੇ ਬੱਚੇ ਮਾਰਨਾ ਚਾਹੁੰਦੇ ਆ ਇਹਨਾਂ ਨੂੰ ਗਲਤ ਗੱਲ ਆ ਇਹ ਨਹੀਂ ਚਾਹੀਦਾ ਕਰਨਾ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਇਹਦੇ ਬਾਰੇ ਇਹ ਬਹੁਤ ਗਲਤ ਕਰ ਰਹੇ ਆ ਜੀ ਧੰਨਵਾਦ ਜੇਜ ਕਮਾਨ ਹੋਇਆ ਕਹਿਣਾ ਚਾਹੁੰਦੇ ਆ ਆਹ ਕੋਈ ਆਉਂਦੇ ਜੇ ਚਲੋ ਡਿਊਟੀ ਕਰਦੇ ਜੇ ਆਪ ਦਾ ਫਰਜ਼ ਇਹ ਪੰਦਾ ਵੀ ਸਾਰਿਆਂ ਨੂੰ ਸਹੀ ਤਰੀਕੇ ਨਾਲ ਬੋਲਣਾ ਸਮਝਾਉਣਾ ਚਲੋ ਤੁਹਾਡੀ ਡਿਊਟੀ ਆ ਤੁਸੀਂ ਸਹੀ ਤਰੀਕੇ ਨਾਲ ਅਗਲੇ ਨੂੰ ਸਮਝਾਓ ਕਿ ਇਹ ਦੀ ਦਾੜੀ ਨਾ ਨਾ ਉਹ ਗਲਤ ਗੱਲ ਆ ਇੱਕ ਡਰਾਈਵਰ ਆ ਮਾਲੋ ਡਰਾਈਵਰਾਂ ਦੇ ਫੁੱਟ ਦੇ ਬੱਚੇ ਗਾੜੀ ਬੈਠੇ ਨੇ ਆ ਡਰਾਈਵਰ ਗਾੜੀ ਬੈਠਾ ਕੀ ਗੱਲ ਉਹਨੂੰ ਉਹਦੇ ਉਹਨੂੰ ਬੱਚੇ ਨਹੀਂ ਆ ਉਹ ਆਪਦੀ ਉਹਦੀ ਜ਼ਿੰਦਗੀ ਨਹੀਂ ਉਹਦਾ ਜੀ ਕਰਦਾ ਵੀ ਗੱਡੀ ਮਾਰਨ ਜੇ ਮਾਲੋ ਇਹਨਾਂ ਨੂੰ ਟੈਕਸ ਭਰਦੇ 9200 ਕੁਆਟਰ ਮਿਨੀ ਬੱਸ ਨੂੰ 5200 ਰੁਪਿਆ ਕੁਆਟਰ ਆ ਉਹਨਾਂ ਦਾ ਤਗਜ਼ ਘਟਿਆ ਜਿਹੜੀਆਂ ਸਾਰੀ ਟੜੀ ਚੱਲਦੀਆਂ ਇਹ ਇੱਕ ਜਿਹੜਾ ਲੌਂਦੀ ਆ ਇੱਕ ਜਾ ਕੇ ਸਵੇਰੇ ਆਉਂਦੀ ਆ ਸ਼ਾਮ ਨੂੰ ਜਾ ਕੇ ਖੜ ਜਾਂਦੀ ਆ ਤਾਂ 9200 ਰੁਪਿਆ ਟੈਕਸ ਆ ਇਹ ਸਰਕਾਰ ਖਾ ਰਹੀ ਆ ਮੰਨ ਲੋ ਟੈਕਸ ਵੀ ਭਰਤਾ ਛੋਟ ਵੀ ਭਰਤੀ ਇਹ ਕੋਈ ਟੈਕਸਮ ਚਾਰਜ ਬ੍ਰੇਡਿੰਗ ਨਹੀਂ ਲਾਉਣ ਦੇਣ ਦੀ ਬ੍ਰੈਂਡਡ ਸਿਆਣਾ ਟ੍ਰੈਵਲ ਲੌਕ ਆਣਾ ਇਹ ਨਾਲ ਸਰਕਾਰ ਦਾ ਇਹ ਫਰਕ ਬੰਦਾ ਰੈਗਰਮ ਗਾਈਡ ਕਰਨ ਦਾ ਨਾਲ ਹੀ ਲੁੱਟਣ ਦਾ ਤਰਾਵਾਂ ਨੂੰ ਗਾਰਡ ਕਰਕੇ ਉਹਨਾਂ ਨੂੰ ਸਮਝਾਉਣਾ ਚਾਹੀਦਾ ਸੇਫਟੀ ਜਿਹੜੀ ਵੀ ਚੀਜ਼ ਹੈ ਗਾਲੀਆਂ ਉਹ ਉਹਦੇ ਨਾਲ ਧਿਆਨ ਦਿਓ ਬੱਚਿਆਂ ਦੀ ਸੇਫਟੀ ਬਾਰੇ